ਪਠਾਨਕੋਟ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ TEDx youth festival. ਦੱਸ ਦਈਏ, ਕੈਲਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਕੇ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਿਸ ਤਰ੍ਹਾਂ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਹੈ ਉਹ 21 ਸਤੰਬਰ ਨੂੰ ਹੋਣ ਜਾ ਰਿਹਾ ਹੈ। ਪੰਗੋਲੀ ਚੌਂਕ ਵਿਖੇ ਸ਼ਮਸ਼ੇਰ ਬਾਗ ਦੇ ਵਿੱਚ ਇਹ ਪ੍ਰੋਗਰਾਮ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਪਤਵੰਤੇ ਜਿਹੜੇ ਨੇ ਉਹ ਆਣ ਕੇ ਆਪਣੀ ਸੋਚ, ਆਪਣੀ ਵਿਚਾਰ ਜਿਹੜੀ ਹੈ ਉਹ ਬੱਚਿਆਂ ਦੇ ਨਾਲ ਸਾਂਝੇ ਕਰਨਗੇ। ਇਸ ਦੇ ਨਾਲ ਦੱਸ ਦਈਏ, ਬੱਚਿਆਂ ਦੇ ਨਾਲ-ਨਾਲ ਬਜ਼ੁਰਗ ਵੀ ਜਿਹੜੇ ਨੇ, ਪਠਾਨਕੋਟ ਦੀ ਆਮ ਜਨਤਾ ਜਿਹੜੀ ਹੈ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੀ ਹੈ ਤੇ ਇਹਨਾਂ ਸਪੀਕਰਸ ਦੇ ਵੱਲੋਂ ਦਿੱਤੀ ਗਈ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਿਲ ਕੀਤੀ ਹੈ, ਉਸ ਤਰ੍ਹਾਂ ਦੀ ਸੋਚ ਜਿਹੜੀ ਹੈ, ਸੋਚ ਤੇ ਵਿਚਾਰਧਾਰਨਾ ਇਹ ਸਾਂਝੀ ਕਰਨਗੇ ਤਾਂ ਕਿ ਜ਼ਿੰਦਗੀ ਦੇ ਵਿੱਚ ਆਪਣੇ ਲਕਸ਼ ਜਿਹੜੇ ਨੇ ਉਹਨਾਂ ਨੂੰ ਪ੍ਰਾਪਤ ਕਰ ਸਕੀਏ। ਦੱਸ ਦਈਏ ਜੋ ਕਿ ਐਜੂਕੇਸ਼ਨ ਮਿਨਿਸਟਰ ਨੇ ਗਵਰਨਮੈਂਟ ਆਫ ਪੰਜਾਬ ਹਰਜੋਤ ਸਿੰਘ ਬੈਂਸ ਜਿਹੜੇ ਨੇ, ਜਨਰਲ ਵੀਕੇ ਸਿੰਘ ਜਿਹੜੇ ਨੇ, ਡਾਕਟਰ ਕਿਰਨ ਬੇਦੀ, ਪਰਮਿਤਾ ਸ਼ਰਮਾ, ਇਸ ਦੇ ਨਾਲ ਹੀ ਬ੍ਰਾਂਡ ਐਂਬੈਸਡਰ ਜਿਹੜੇ ਨੇ ਡਾਕਟਰ ਜਤਿੰਦਰ ਨਾਥ ਮਿਸ਼ਰਾ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸ਼ਿਰਕਤ ਕਰਨਗੇ। ਡਾਕਟਰ ਸੁਰੇਸ਼ ਕੌਲ ਜਿਹੜੇ ਨੇ ਉਹ ਵੀ ਇਸ ਪ੍ਰੋਗਰਾਮ ਦਾ ਜਿਹੜਾ ਹੈ ਹਿੱਸਾ ਬਣਨਗੇ। ਡਾਕਟਰ ਅਮਰਦੀਪ ਸਿੰਘ ਜਿਹੜੇ ਨੇ ਉਹ ਵੀ ਇੱਥੇ ਆ ਕੇ ਜਿਹੜੇ ਨੇ ਆਪਣੀ ਸੋਚ ਤੇ ਆਪਣੀ ਵਿਚਾਰ ਜਿਹੜੀ ਹੈ ਉਹ ਸਾਂਝੀ ਕਰਨਗੇ। ਇਸ ਦੇ ਨਾਲ ਨਾਲ ਦੱਸ ਦਈਏ, ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਕੂਲ ਦੇ ਜਿਹੜੇ ਡਾਇਰੈਕਟਰ ਨੇ ਸ੍ਰਿਜਲ ਗੁਪਤਾ, ਉਹਨਾਂ ਨੇ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੀ ਜਨਤਾ ਵੀ ਜਿਹੜੀ ਹੈ ਉਹ ਇਸ ਸੋਚ ਨੂੰ ਅਪਣਾ ਸਕਦੀ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਗੋਲਸ ਨੂੰ ਅਚੀਵਮੈਂਟ ਦੇਣ ਦੇ ਲਈ ਜਿਹੜਾ ਹੈ ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੀ ਹੈ। ਤੇ ਆਓ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਸਕੂਲ ਦੇ ਡਾਇਰੈਕਟਰ ਸ੍ਰਿਜਲ ਗੁਪਤਾ ਦੇ ਨਾਲ ਤੇ ਸੁਣ ਲੈਂਦੇ ਹਾਂ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਇਸ ਪ੍ਰੋਗਰਾਮ ਦੇ ਬਾਰੇ।
ਟੈਡਐਕਸ ਪ੍ਰੋਗਰਾਮ ਕਰਵਾ ਰਹੇ ਹਾਂ ਅਸੀਂ, ਜਿਹੜਾ 21 ਸਤੰਬਰ ਨੂੰ ਹੈ। ਪਠਾਨਕੋਟ 'ਚ ਪਹਿਲੀ ਵਾਰ ਹੋ ਰਿਹਾ ਤੇ ਇਹ ਇੰਡੀਆ ਦਾ one of the biggest idea festivals ਹੈ। ਤੇ ਇਸ 'ਚ ਤਕਰੀਬਨ ਸਾਡੇ ਕੋਲ 17 ਸਪੀਕਰਸ ਆ ਰਹੇ ਨੇ, ਜਿਸ 'ਚ ਡਾਕਟਰ ਸੁਬਰਮਨੀਅਮ ਸਵਾਮੀ, ਜਨਰਲ ਵੀਕੇ ਸਿੰਘ ਹੈ, ਫਰਾਂਸ ਦੇ ਟਰਾਂਸਪੋਰਟ ਮਿਨਿਸਟਰ ਹੈ, Deputy Prime Minister of Italy ਆ ਰਹੇ ਨੇ ਤੇ ਹੋਰ ਬਹੁਤ ਮਤਲਬ ਬੁੱਧੀਜੀਵੀ ਆ ਰਹੇ ਨੇ ਇਸ 'ਚ। ਤਾਂ ਮੋਟਿਵ ਹੈ ਕਿ ਲੋਕਾਂ ਨੂੰ ਇੰਸਪਾਇਰ ਕਰੀਏ ਕਿ ਪਠਾਨਕੋਟ ਦੇ ਬੱਚੇ, ਪਠਾਨਕੋਟ ਦੀ ਜਨਤਾ ਹੀ ਬਾਹਰ ਕਿਉਂ ਜਾਏ, ਕਿ why not world comes to Pathankot? ਇਹ ਮੋਟਿਵ ਹੈ ਸਾਡਾ। ਤੇ 21 ਤਰੀਕ ਨੂੰ ਪ੍ਰੋਗਰਾਮ ਹੈ ਬਾਈ। ਐਂਡ ਸਭ ਤੋਂ ਵੱਡੀ ਗੱਲ ਹੈ, ਮਤਲਬ ਸ਼ਹਿਰ ਵਾਸਤੇ ਇੱਕ ਮਾਣ ਦੀ ਗੱਲ ਹੈ ਕਿ ਆ ਕੇ ਇਹ ਸਾਰੇ ਸਪੀਕਰਸ ਇੱਥੇ ਦੋ ਦੋ ਰਾਤਾਂ ਰਹਿ ਰਹੇ ਨੇ। ਤੇ ਇਹ ਮਤਲਬ ਇੱਕ ਬੜਾ ਮੋਟੀਵੇਸ਼ਨਲ ਇਵੈਂਟ ਹੈ। ਤੇ ਇਹ ਤੁਹਾਡੇ ਰਾਹੀਂ ਮੈਂ ਮਤਲਬ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਆ ਕੇ ਇਵੈਂਟ ਦਾ ਭਾਗ ਬਣਨ।
ਕਿਸ ਤਰ੍ਹਾਂ ਲੋਕ ਜੁੜ ਸਕਦੇ ਆ? ਕੌਣ ਕੌਣ ਇਸ ਇਵੈਂਟ 'ਚ ਆ ਸਕਦਾ?
ਸਰ, ਇਹ ਓਪਨ ਫॉर ਐਵਰੀਵਨ ਹੈ, ਮਤਲਬ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ। ਬਸ ਇਹ ਚੀਜ਼ ਹੈ ਕਿ ਜੋ ਵੀ ਇੱਥੇ ਅਟੈਂਡੈਂਸ 'ਚ ਆ ਰਿਹਾ, ਉਹਨਾਂ ਕੋਲ ਮਤਲਬ they should have that thing ਕਿ ਆਈਡੀਆਜ਼ ਐਕਸਪਲੋਰ ਕਿੱਦਾਂ ਕਰਦੇ ਆ, ਆਈਡੀਆਜ਼ ਨੂੰ ਇੰਪਲੀਮੈਂਟ ਕਿੱਦਾਂ ਕਰਨਾ, ਉਹ ਲੋਕ ਆ ਸਕਦੇ ਨੇ ਤੇ school, they can contact the school, ਕੋਈ ਅਗਰ ਉਹਨਾਂ ਨੇ ਪਾਸਿਸ ਵਗੈਰਾ ਲੈਣੇ ਆ ਤੇ they are most welcome.
ਕੋਈ ਰਜਿਸਟ੍ਰੇਸ਼ਨ ਵਗੈਰਾ ਵੀ?
ਹਾਂਜੀ ਸਰ, ਰਜਿਸਟ੍ਰੇਸ਼ਨ ਅਸੀਂ ਰੱਖੀ ਦੀ ਹੈ, ਮਤਲਬ ਸ਼ਹਿਰ ਵਾਸੀਆਂ ਵਾਸਤੇ ਅਸੀਂ ਡਿਸਕਾਊਂਟ ਤੇ ਟਿਕਟਸ ਸੇਲ ਕਰ ਰਹੇ ਹਾਂ ਤੇ ਜਿਹੜੇ ਸਟੂਡੈਂਟਸ ਆ ਉਹਨਾਂ ਵਾਸਤੇ ਫ੍ਰੀ ਐਂਟਰੀ।
ਇਸ ਦੀ ਟਾਈਮਿੰਗ ਔਰ ਕੀ ਪਲੇਸ ਹੈ?
ਸਰ, ਇਹ ਸ਼ਮਸ਼ੇਰ ਬਾਗ ਪੈਲੇਸ ਪੰਗੋਲੀ ਚੌਂਕ 'ਚ ਹੈ। ਸਵੇਰੇ 9:30 ਵਜੇ ਸ਼ੁਰੂ ਹੋਏਗਾ, ਸ਼ਾਮ ਦੇ 5 ਵਜੇ ਤੱਕ ਚੱਲੇਗਾ।
ਇਸ ਇਵੈਂਟ ਦਾ ਕੀ ਬੈਨੀਫਿਟ ਰਹੇਗਾ ਸਟੂਡੈਂਟਸ ਨੂੰ ਖਾਸ?
ਸਰ, ਇਹ ਸਾਰੇ ਇਵੈਂਟ, ਟੋਟਲ ਇਵੈਂਟ ਬੱਚੇ ਆਰਗੇਨਾਈਜ਼ ਕਰ ਰਹੇ। ਜਿਸ ਤਰ੍ਹਾਂ ਅੱਜ ਸਾਡੇ ਗੈਸਟ ਅੱਜ ਤੋਂ ਆਉਣਾ ਸ਼ੁਰੂ ਹੋ ਗਿਆ, ਉਹਨਾਂ ਨੂੰ right from picking them up from the airport, ਉਹਨਾਂ ਦਾ ਸਕੇਡਿਊਲਿੰਗ, ਲੌਜਿੰਗ, ਲੌਜਿਸਟਿਕਸ, ਉਹਨਾਂ ਦੀ ਮਤਲਬ ਸਟੇਜ ਰਿਹਰਸਲ, ਸਭ ਕੁਝ ਬੱਚੇ ਆਰਗੇਨਾਈਜ਼ ਕਰ ਰਹੇ ਨੇ ਤੇ ਐਕਸਪੋਜ਼ਰ ਬਹੁਤ ਮਿਲਦਾ ਸਰ ਇਸ ਚੀਜ਼ ਨਾਲ।
ਮੋਟੀਵੇਸ਼ਨਲ ਸਪੀਕਰ ਜੋ ਆ ਰਹੇ ਨੇ, ਇਹੋ ਜਿਹਾ ਇਵੈਂਟ ਪਹਿਲਾਂ ਪਠਾਨਕੋਟ 'ਚ ਨਹੀਂ ਹੋਇਆ। ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਕਿੰਨਾ ਕੁ ਬੱਚਿਆਂ ਨੂੰ ਜਿਹੜਾ ਲਾਭ ਮਿਲੇਗਾ ਪਠਾਨਕੋਟ ਦੇ ਨੀਅਰ ਬਾਈ ਏਰੀਆ?
ਸਰ ਦੇਖੋ ਸਰ, TEDx ਇੱਕ ਆਪਣੇ ਆਪ 'ਚ ਸਭ ਤੋਂ ਵੱਡਾ ਪਲੇਟਫਾਰਮ ਹੈ ਵਰਲਡ 'ਚ ਸਰ, ਤੇ ਇਹਨਾਂ ਨਾਲ ਇਹ ਹੋਏਗਾ ਕਿ ਬੱਚਿਆਂ ਨੂੰ ਜਿਹੜਾ ਸਪੈਸ਼ਲੀ ਸਾਡੇ ਛੋਟੇ ਸ਼ਹਿਰਾਂ ਦੇ ਬੱਚਿਆਂ ਨੂੰ ਝਾਕਾ, ਉਹ ਜਿਹੜੀ ਇਹਨਾਂ ਦੀ ਝਾਕਾ ਉਹ ਖੁੱਲ੍ਹੇਗਾ, ਮਤਲਬ ਬੱਚੇ ਐਕਸਪੋਜ਼, ਮਤਲਬ ਕੋਈ ਵੀ ਇਵੈਂਟ, ਇਹ ਤੋਂ ਵੱਡਾ ਕੋਈ ਇਵੈਂਟ ਹੋ ਹੀ ਨਹੀਂ ਸਕਦਾ। ਮਤਲਬ ਤੁਸੀਂ ਇੱਕ ਚੀਜ਼ ਦੇਖੋ, ਡਾਕਟਰ ਸਵਾਮੀ ਤੋਂ ਲੈ ਕੇ ਫਰਾਂਸ ਦੇ ਟਰਾਂਸਪੋਰਟ ਮਿਨਿਸਟਰ ਤੱਕ, ਇਹਨਾਂ ਨੂੰ ਮੈਨੇਜ ਕਰਨਾ, ਸਭ ਕੁਝ ਕਰਨਾ, ਬੱਚੇ ਖੁਦ ਮੈਨੇਜ ਕਰ ਰਹੇ ਆਪਣੇ ਲੈਵਲ ਤੇ।
ਜੀ।
ਸਰ, ਇਹੀ ਤੁਹਾਡੇ ਰਾਹੀਂ ਅਪੀਲ ਹੈ ਸਾਰਿਆਂ ਨੂੰ ਕਿ ਆ ਕੇ ਇਹ ਪ੍ਰੋਗਰਾਮ ਦਾ ਹਿੱਸਾ ਬਣਨ, ਬੱਚਿਆਂ ਨੂੰ ਮੋਟੀਵੇਟ ਕਰਨ ਤਾਂ ਕਿ ਉਹ ਹੋਰ ਐਸੇ ਇਨੀਸ਼ੀਏਟਿਵਸ ਲੈ ਸਕਣ ਤੇ ਆ ਕੇ ਬੱਚਿਆਂ ਨੂੰ ਮਤਲਬ ਆਸ਼ੀਰਵਾਦ ਦੇਣ, ਇਹੀ ਮੈਸੇਜ ਹੈ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।